ਕਰੋੜੀ ਮੱਲ ਨਾਮ ਦਾ ਸੌਦਾਗਰ ਕਾਬਲ ਦਾ ਰਹਿਣ ਵਾਲਾ ਸੀ। ਉਸ ਨੇ guru hargobind sahib ji ਨੂੰ ਭੇਟ ਕਰਨ ਦੇ ਲਈ ਦੋ ਇੱਕੋ ਰੰਗ ਦੇ ਘੋੜੇ ਖਰੀਦੇ। ਕਾਬਲ ਤੋਂ ਹੁੰਦਾ ਹੋਇਆ ਜਦ ਉਹ ਲਾਹੌਰ ਪਹੁੰਚਿਆ ਤਾਂ ਲਾਹੌਰ ਦੇ ਸੂਬੇਦਾਰ ਨੂੰ ਸਿਪਾਹੀਆਂ ਦੇ ਪਾਸੋਂ ਪਤਾ ਲੱਗਦਾ ਹੈ ਕਿ ਦੋ ਬਹੁਤ ਸੁੰਦਰ ਘੋੜੇ ਇੱਕ ਸੌਦਾਗਰ ਪਾਸ ਹਨ। ਉਸ ਦੇ ਹੁਕਮ ਨਾਲ ਸਿਪਾਹੀਆਂ ਨੇ ਉਹ ਦੋਵੇਂ ਘੋੜੇ ਭਾਈ ਕਰੋੜੀ ਜੀ ਤੋਂ ਧੱਕੇ ਨਾਲ ਖੋਹ ਲਏ। ਕਰੋੜੀ ਮੱਲ ਬਥੇਰਾ ਕੁਰਲਾਇਆ, ਪਰ ਕਿਸੇ ਨੇ ਇੱਕ ਨਾ ਸੁਣੀ। ਲਾਹੌਰ ਤੋਂ ਚੱਲ ਕੇ ਉਹ ਸਿੱਧਾ ਸ੍ਰੀ ਗੁਰੂ ਹਰਗੋਬਿੰਦ ਜੀ ਪਾਸ ਮਾਲਵੇ ਦੇ ਪਿੰਡ ਭਾਈ ਰੂਪੇ ਪਹੁੰਚ ਗਿਆ। ਉਸ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਤੇ ਚਰਨ ਸਪਰਸ਼ ਕਰਦੇ ਹੋਏ ਸਾਰੀ ਵਾਰਤਾਲਾਪ ਗੁਰੂ ਜੀ ਨੂੰ ਦੱਸੀ ਕਿ ਕਿਸ ਤਰ੍ਹਾਂ ਲਾਹੌਰ ਦੇ ਨਵਾਬ ਦੁਆਰਾ ਦੋਵਾਂ ਨਸਲੀ ਘੋੜਿਆਂ ਨੂੰ ਉਸ ਪਾਸੋਂ ਖੋਹ ਲਿਆ ਗਿਆ ਹੈ। ਗੁਰੂ ਹਰਗੋਬਿੰਦ ਜੀ ਨੇ ਕਰੋੜੀ ਮੱਲ ਜੀ ਨੂੰ ਧੀਰਜ ਦਿੰਦੇ ਹੋਏ ਆਖਿਆ, ਗੁਰੂ ਘਰ ਦੇ ਘੋੜੇ ਗੁਰੂ ਘਰ ਹੀ ਆਉਣਗੇ। ਗੁਰੂ ਜੀ ਨੇ ਉਹਨਾਂ ਦੀ ਸ਼ਰਧਾ ਭਾਵਨਾ ਤੇ ਗੁਰੂ ਪ੍ਰਤੀ ਪ੍ਰੇਮ ਸ਼ਲਾਘਾ ਕਰਦੇ ਹੋਏ ਉਹਨਾਂ ਨੂੰ ਅਸ਼ੀਰਵਾਦ ਦਿੱਤਾ। ਅਗਲੇ ਦਿਨ ਗੁਰੂ ਹਰਗੋਬਿੰਦ ਜੀ ਦੇ ਕਹਿਣ ਤੇ ਭਾਈ ਬਿਧੀ ਚੰਦ ਜੀ ਘੋੜੇ ਲਿਆਉਣ ਦੇ ਲਈ ਤਿਆਰ ਬਰ ਤਿਆਰ ਹੋ ਗਏ। ਉਹਨਾਂ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਅਸ਼ੀਰਵਾਦ ਲੈ ਕੇ ਲਾਹੌਰ ਨੂੰ ਤੁਰ ਪਏ। ਲਾਹੌਰ ਪਹੁੰਚ ਕੇ ਭਾਈ ਬਿਧੀ ਚੰਦ ਜੀ ਭਾਈ ਜਿਉਣ ਦੇ ਘਰ ਠਹਿਰੇ। ਬਿਧੀ ਚੰਦ ਜੀ ਭਾਈ ਜਿਉਣ ਦੇ ਘਰੋਂ ਪ੍ਰਸ਼ਾਦਾ ਛਕਿਆ ਕਰਨ ਤੇ ਦੋਵੇਂ ਘੋੜਿਆਂ ਨੂੰ ਕਿਸ ਤਰ੍ਹਾਂ ਲਾਹੌਰ ਦੇ ਕਿਲ੍ਹੇ ਦੇ ਵਿੱਚੋਂ ਕੱਢਿਆ ਜਾਵੇ, ਉਸ ਬਾਰੇ ਵਿਧੀ ਸੋਚਦੇ ਰਿਹਾ ਕਰਨ। ਇੱਕ ਦਿਨ ਬਿਧੀ ਚੰਦ ਜੀ ਨੇ ਬਹੁਤ ਹੀ ਸੁੰਦਰ ਘਾਹ ਖੋਤ ਕੇ ਕਿਲ੍ਹੇ ਅੱਗੇ ਜਾ ਡੇਰਾ ਲਾਇਆ। ਦਰੋਗੇ ਨੇ ਘਾਹ ਵੇਖ ਸੋਚਿਆ ਕਿ ਬਹੁਤ ਸਾਰੇ ਘੋੜੇ ਹਨ, ਕਿਉਂ ਨਾ ਇਸ ਪਾਸੋਂ ਘਾਹ ਹੀ ਖਰੀਦ ਲਿਆ ਜਾਵੇ। ਉਸ ਨੇ ਭਾਈ ਬਿਧੀ ਚੰਦ ਜੀ ਤੋਂ ਉਸ ਘਾਹ ਦਾ ਮੁੱਲ ਪੁੱਛਿਆ। ਬਿਧੀ ਚੰਦ ਜੀ ਨੇ ਉੱਤਰ ਦਿੱਤਾ, ਜੋ ਮਰਜ਼ੀ ਦੇ ਦੇਵੋ, ਪਾਤਸ਼ਾਹ ਦੇ ਘੋੜਿਆਂ ਨੇ ਹੀ ਤਾਂ ਖਾਣਾ ਹੈ। ਦਰੋਗਾ ਬਿਧੀ ਚੰਦ ਜੀ ਨੂੰ ਘੋੜਿਆਂ ਦੇ ਪਾਸ ਲੈ ਗਿਆ। ਭਾਈ ਸਾਹਿਬ ਨੇ ਘੋੜਿਆਂ ਨੂੰ ਬੜਾ ਹੀ ਪਿਆਰ ਕੀਤਾ। ਉਹਨਾਂ ਦਾ ਸਿੱਧਾ ਸਾਦਾ ਸੁਭਾਅ ਵੇਖ ਦਰੋਗੇ ਨੇ ਬਿਧੀ ਚੰਦ ਜੀ ਨੂੰ 30 ਮੋਹਰਾਂ ਪ੍ਰਤੀ ਮਹੀਨੇ ਪਰ ਘੋੜਿਆਂ ਦੀ ਦੇਖਭਾਲ ਕਰਨ ਲਈ ਰੱਖ ਲਿਆ। ਭਾਈ ਬਿਧੀ ਚੰਦ ਜੀ ਨਿੱਤ ਹੀ ਸੁੰਦਰ ਘਾਹ ਖੋਤ ਕੇ ਲਿਆਉਂਦੇ ਤੇ ਘੋੜਿਆਂ ਨੂੰ ਪਾ ਦਿੰਦੇ। ਜੋ ਰਹਿੰਦ ਖੂੰਹਦ ਹੁੰਦੀ, ਉਸ ਨੂੰ ਰਾਤ ਵੇਲੇ ਵਗਦੀ ਰਾਵੀ ਦੇ ਵਿੱਚ ਸੁੱਟ ਦਿੰਦੇ। ਪਹਿਰੇ ਵਾਲਿਆਂ ਨੇ ਹਰ ਰੋਜ਼ ਉਸ ਖੜਾਕ ਨੂੰ ਸੁਣ ਸਮਝਿਆ ਕਿ ਕੋਈ ਪਾਣੀ ਵਾਲਾ ਜੀਵ ਹੀ ਇਸ ਤਰ੍ਹਾਂ ਖੜਾਕ ਕਰਦਾ ਹੋਵੇਗਾ। ਲਗਾਤਾਰ ਇੱਕ ਮਹੀਨਾ ਆਪ ਜੀ ਲਾਹੌਰ ਦੇ ਕਿਲ੍ਹੇ ਦੇ ਵਿੱਚ ਘੋੜਿਆਂ ਦੀ ਸੇਵਾ ਵਿੱਚ ਲੱਗੇ ਰਹੇ।
ਜਦੋਂ ਭਾਈ ਬਿਧੀ ਚੰਦ ਜੀ ਨੂੰ ਤਨਖਾਹ ਮਿਲੀ ਤਾਂ ਉਹਨਾਂ ਨੇ ਮਠਿਆਈ ਦੇ ਵਿੱਚ ਭੰਗ ਮਿਲਾ ਕੇ ਸਿਪਾਹੀਆਂ ਨੂੰ ਦੇ ਦਿੱਤੀ ਤੇ ਨਾਲ ਹੀ ਕਿਹਾ, ਕੁਝ ਹੋਰ ਚੀਜ਼ ਦੀ ਲੋੜ ਹੋਵੇ ਤਾਂ ਦੱਸ ਦੇਣਾ। ਉਹਨਾਂ ਸਾਰਿਆਂ ਦੇ ਵੱਲੋਂ ਸ਼ਰਾਬ ਦੀ ਮੰਗ ਕੀਤੀ ਗਈ। ਭਾਈ ਜੀ ਨੇ ਸ਼ਰਾਬ ਲਿਆ ਸਾਰਿਆਂ ਨੂੰ ਮਦਹੋਸ਼ ਕਰ ਦਿੱਤਾ। ਇਸ ਤੋਂ ਬਾਅਦ ਭਾਈ ਬਿਧੀ ਚੰਦ ਜੀ ਨੇ ਦਰੋਗੇ ਦੀ ਜੇਬ ਦੇ ਵਿੱਚੋਂ ਕੁੰਜੀਆਂ ਨੂੰ ਕੱਢਿਆ ਤੇ ਇੱਕ ਘੋੜੇ ਦਾ ਸਾਰਾ ਸਮਾਨ ਕੱਢ ਲਿਆਂਦਾ। ਜਿਸ ਥਾਂ ਪਰ ਤੋਪ ਚੜ੍ਹਦੀ ਸੀ, ਉਹ ਰਾਹ ਥਾਣੀ ਘੋੜੇ ਨੂੰ ਉੱਪਰ ਚੜ੍ਹਾ ਲਿਆ। ਭਾਈ ਜੀ ਨੇ ਘੋੜੇ ਦੀਆਂ ਵਾਗਾਂ ਛੱਡ ਕੇ ਘੋੜੇ ਨੂੰ ਸਹੀ ਸਲਾਮਤ ਲਾਹੌਰ ਦੇ ਕਿਲ੍ਹੇ ਤੋਂ ਰਾਵੀ ਦਰਿਆ ਦੇ ਵਿੱਚ ਛਾਲ ਮਰਵਾ ਦਿੱਤੀ। ਇਸ ਤੋਂ ਬਾਅਦ ਲਾਹੌਰ ਤੋਂ ਹੁੰਦੇ ਹੋਏ ਕਾਫੀ ਕੋਹਾਂ ਦੂਰ ਲੰਘ ਕੇ ਆਪ ਡਰੋਲੀ ਪੁੱਜੇ। ਭਾਈ ਬਿਧੀ ਚੰਦ ਜੀ ਨੇ ਇੱਥੇ ਆ ਕੇ ਘੋੜੇ ਨੂੰ ਨਿਹਾਰੀ ਚਾਰੀ ਤੇ ਮਾਲਿਸ਼ ਕੀਤੀ। ਇਸ ਵੇਲੇ ਆਪ ਜੀ ਨੇ ਘੋੜੇ ਨੂੰ ਪੂਰੀ ਗੌਰ ਨਾਲ ਦੇਖਿਆ ਕਿ ਕੋਈ ਸੋਜ ਵਗੈਰਾ ਤਾਂ ਨਹੀਂ। ਆਰਾਮ ਕਰਨ ਤੋਂ ਬਾਅਦ ਭਾਈ ਬਿਧੀ ਚੰਦ ਜੀ ਅਗਲੇ ਦਿਨ ਗੁਰੂ ਹਰਗੋਬਿੰਦ ਜੀ ਦੇ ਪਾਸ ਘੋੜਾ ਲੈ ਕੇ ਆ ਗਏ। ਗੁਰੂ ਜੀ ਘੋੜਾ ਦੇਖ ਕੇ ਬਹੁਤ ਹੀ ਪ੍ਰਸੰਨ ਹੋਏ ਤੇ ਬਿਧੀ ਚੰਦ ਜੀ ਨੂੰ ਆਖਿਆ, ਮੰਗੋ ਜੋ ਕੁਝ ਮੰਗਣਾ ਹੈ। ਭਾਈ ਜੀ ਨੇ ਆਖਿਆ, ਆਪ ਜੀ ਦੇ ਚਰਨਾਂ ਦੇ ਵਿੱਚ ਸਦਾ ਨਿਵਾਸ ਰਹੇ। ਉਸ ਵੇਲੇ ਆਪ ਜੀ ਨੇ ਸਾਰੀਆਂ ਸੰਗਤਾਂ ਦੇ ਪੁੱਛਣ ਤੇ ਘੋੜਿਆਂ ਨੂੰ ਕਿਵੇਂ ਲਾਹੌਰ ਦੇ ਕਿਲ੍ਹੇ ਤੋਂ ਕੱਢ ਕੇ ਲਿਆਂਦਾ, ਉਹ ਸਾਰੀ ਵਾਰਤਾ ਦੱਸੀ। ਘੋੜੇ ਨੂੰ ਲਿਆਂਦੇ ਅਜੇ ਕੁਝ ਵਕਤ ਹੀ ਹੋਇਆ ਸੀ ਕਿ ਘੋੜੇ ਨੇ ਖਾਣਾ ਪੀਣਾ ਛੱਡ ਦਿੱਤਾ। Guru hargobind sahib ji ਨੇ ਬਿਧੀ ਚੰਦ ਜੀ ਨੂੰ ਕਿਹਾ ਕਿ ਦੂਜੇ ਘੋੜੇ ਨੂੰ ਵੀ ਛੇਤੀ ਹੀ ਲਿਆਉਣਾ ਪਵੇਗਾ, ਕਿਉਂਕਿ ਕਰੋੜੀ ਮੱਲ ਜੀ ਨੇ ਦੱਸਿਆ ਸੀ ਕਿ ਦੋਨੋਂ ਘੋੜੇ ਨਿੱਕੇ ਹੁੰਦੇ ਇਕੱਠੇ ਹੀ ਰਹੇ ਹਨ। ਭਾਈ ਬਿਧੀ ਚੰਦ ਜੀ ਫਿਰ ਚਰਨ ਸਪਰਸ਼ ਕਰਕੇ ਲਾਹੌਰ ਨੂੰ ਤੁਰ ਪਏ ਤੇ ਜਾਣ ਲੱਗੇ ਆਖਿਆ, ਘੋੜਾ ਲਿਆਉਣਾ ਕੋਈ ਔਖਾ ਕੰਮ ਨਹੀਂ, ਬਸ ਆਪ ਜੀ ਦੀ ਮਿਹਰ ਚਾਹੀਦੀ ਹੈ। ਜਦੋਂ ਭਾਈ ਬਿਧੀ ਚੰਦ ਜੀ ਲਾਹੌਰ ਪੁੱਜੇ ਤਾਂ ਉੱਥੇ ਸਾਰੇ ਪਾਸੇ ਇਹੀ ਚਰਚਾ ਚੱਲ ਰਹੀ ਸੀ ਕਿ ਚੋਰ ਘੋੜੇ ਨੂੰ ਕਿਸ ਤਰ੍ਹਾਂ ਲੈ ਗਿਆ। ਜਿੰਦਰੇ ਉਸੇ ਤਰ੍ਹਾਂ ਵੱਜੇ ਪਏ ਰਹੇ। ਖਬਰੇ ਘੋੜਾ ਆਕਾਸ਼ੀ ਉੱਡ ਗਿਆ ਕਿ ਪਤਾਲ ਵਿੱਚ ਵੜ ਗਿਆ। ਸੂਬੇ ਨੇ ਸਿਪਾਹੀਆਂ ਨੂੰ ਨਜੂਮੀਏ ਨੂੰ ਲਿਆਉਣ ਲਈ ਕਿਹਾ ਤਾਂ ਜੋ ਉਸ ਪਾਸੋਂ ਪਤਾ ਲੱਗ ਸਕੇ ਕਿ ਘੋੜੇ ਨੂੰ ਕਿਸ ਤਰ੍ਹਾਂ ਬਾਹਰ ਕੱਢਿਆ ਗਿਆ ਹੈ। ਬਿਧੀ ਚੰਦ ਜੀ ਨੇ ਨਜੂਮੀਏ ਦਾ ਭੇਸ ਵਟਾ ਲਿਆ। ਜਿਹੜੀ ਗੱਲ ਵੀ ਕੋਈ ਪੁੱਛੇ, ਉਹੀ ਗੱਲ ਭਾਈ ਜੀ ਉਹਨਾਂ ਸਾਰਿਆਂ ਨੂੰ ਦੱਸ ਦਿੰਦੇ। ਸਾਰੇ ਸ਼ਹਿਰ ਦੇ ਵਿੱਚ ਭਾਈ ਜੀ ਦੀ ਵਡਿਆਈ ਹੋਣ ਲੱਗੀ। ਸੂਬੇ ਨੂੰ ਖਬਰ ਮਿਲਦੇ ਸਾਰ ਹੀ ਭਾਈ ਸਾਹਿਬ ਨੂੰ ਦਰਬਾਰ ਦੇ ਵਿੱਚ ਹਾਜ਼ਰ ਹੋਣ ਲਈ ਕਿਹਾ।
ਭਾਈ ਜੀ ਨੇ ਘੋੜੇ ਦਾ ਅੰਗ ਅੰਗ ਸੂਬੇ ਨੂੰ ਦੱਸ ਦਿੱਤਾ। ਸੂਬਾ ਮੰਨ ਗਿਆ ਕਿ ਇਹ ਪੱਕਾ ਨਜੂਮੀਆ ਹੈ। ਭਾਈ ਜੀ ਨੂੰ ਲਾਹੌਰ ਦੇ ਸੂਬੇਦਾਰ ਨੇ ਪੁੱਛਿਆ, ਸਾਨੂੰ ਦੱਸ ਘੋੜਾ ਕਿੱਥੇ ਹੈ ਤੇ ਉਸ ਨੂੰ ਕੌਣ ਲੈ ਕੇ ਗਿਆ ਹੈ? ਬਿਧੀ ਚੰਦ ਜੀ ਨੇ ਕਿਹਾ, ਪਹਿਲਾਂ ਮੈਨੂੰ ਦੂਸਰਾ ਘੋੜਾ ਵਿਖਾ ਦੇਵੋ। ਜਦ ਸੂਬਾ ਘੋੜੇ ਪਾਸ ਲੈ ਗਿਆ ਤਾਂ ਭਾਈ ਜੀ ਨੇ ਕੱਪੜਾ ਥੱਲੇ ਸੁੱਟ ਕੇ ਆਖਿਆ, ਮੇਰਾ ਨਜੂਮ ਤਾਂ ਚੱਲੇਗਾ ਜੇ ਕਿਲ੍ਹੇ ਨੂੰ ਜਿੰਦੇ ਕੁੰਡੇ ਲਾ ਕੇ ਕੁੰਜੀਆਂ ਮੈਨੂੰ ਦੇ ਦਿੱਤੀਆਂ ਜਾਣ। ਸੂਬੇ ਨੇ ਉਸੇ ਤਰ੍ਹਾਂ ਹੀ ਕੀਤਾ। ਭਾਈ ਬਿਧੀ ਚੰਦ ਜੀ ਨੇ ਘੋੜਾ ਅਸਤਬਲ ਦੇ ਵਿੱਚੋਂ ਕੱਢ ਕੇ ਕਾਠੀ ਪਾਈ ਤੇ ਜਿੱਥੋਂ ਪਹਿਲੇ ਘੋੜੇ ਨੂੰ ਰਾਵੀ ਵਿੱਚ ਛਾਲ ਮਰਵਾਈ ਸੀ, ਉਸ ਥਾਂ ਲਿਜਾ ਕੇ ਆਖਣ ਲੱਗਾ, ਇਹ ਘੋੜਾ guru hargobind sahib ji ਦੀ ਅਮਾਨਤ ਹੈ। ਪਹਿਲਾ ਘੋੜਾ ਵੀ ਮੈਂ ਹੀ ਗੁਰੂ ਜੀ ਪਾਸ ਭਾਈ ਰੂਪੇ ਛੱਡ ਕੇ ਆਇਆ ਹਾਂ। ਇਹ ਘੋੜੇ ਕਰੋੜੀ ਮੱਲ ਜੀ ਨੇ guru hargobind sahib ji ਨੂੰ ਭੇਟਾ ਕਰਨ ਦੇ ਵਾਸਤੇ ਖਰੀਦੇ ਸਨ ਤੇ ਉਹਨਾਂ ਪਾਸ ਹੀ ਪਹੁੰਚਣਗੇ। ਇਹ ਆਖ ਕੇ ਘੋੜੇ ਨੂੰ ਅੱਡੀ ਲਾਈ ਤੇ ਰਾਵੀ ਪਾਰ ਕਰਦਾ ਕਿਨਾਰੇ ਪਹੁੰਚ ਕੇ ਘੋੜੇ ਦੀਆਂ ਵਾਗਾਂ ਭਾਈ ਰੂਪੇ ਨਗਰ ਦੇ ਵੱਲ ਮੋੜ ਦਿੱਤੀਆਂ।